ਆ ਬਾਈ ਨੇ ਮਿਨੀ 5405 ਜੌਂਡੀਅਰ ਤਿਆਰ ਕੀਤਾ ਆ। ਜਿਵੇਂ ਆਹ ਰੇਡੀਏਟਰ ਜਿਹਾ ਹੋ ਗਿਆ, ਇਹ ਸਾਰਾ ਕੁਝ ਚੱਲਦਾ ਇਹ।
ਇਹ ਰੈਡੀਏਟਰ ਆ ਜੀ। ਹਾਂਜੀ, ਆ ਪੱਖਾ ਪੁੱਖਾ ਇਹਦਾ ਚੱਲਦਾ ਸਾਰਾ ਕੋਈ, ਇੰਜਣ ਘੁੰਮਦਾ ਗਾ।
ਇਹ ਵੀ ਰੋਟਾਵੇਟਰ ਪਾਉਣ ਲੱਗੇ ਆ।
ਆ ਇਹਦਾ ਹੈਗਾ ਰੇਂਜ ਲੀਵਰ ਜੀ।
ਅੱਛਾ, ਠੀਕ ਆ।
2 ਸਪੀਡ 'ਚ। ਤੇ ਆਹ ਗੇਅਰ ਲੀਵਰ ਆ ਜੀ। ਵੀ ਇਹਦੇ ਸਾਰੇ ਜੋੜ ਅਸਲੀ ਟਰੈਕਟਰਾਂ ਵਾਂਗੂ ਖੁੱਲ੍ਹਦੇ, ਇੱਥੋਂ ਵੀ ਖੁੱਲ੍ਹਦਾ, ਇੱਥੋਂ ਵੀ ਖੁੱਲ੍ਹਦਾ ਤੇ ਇੱਥੋਂ ਵੀ ਖੁੱਲ੍ਹਦਾ ਹੈਗਾ। ਹਾਂਜੀ।
ਤੇ ਆਹ ਲੀਵਰ ਕਾਹਦਾ?
ਇਹ ਲੀਵਰ PTO ਦਾ ਜੀ।
ਆਹ ਇਹਦੇ ਰੇਸ ਹੋ ਗਈ ਹੈ ਨਾ, ਜਿਵੇਂ ਅਸਲੀ ਟਰੈਕਟਰ ਦੇ ਪੰਪ ਹੁੰਦਾ ਹਨਾ, ਉਵੇਂ ਹੀ ਇਹਦੇ ਲੱਗਿਆ ਹੋਇਆ। ਆਹ ਥੱਲੇ ਫਿਲਟਰ ਫੁਲਟਰ ਵਗੈਰਾ, ਆਹ ਸਲਿੱਪ ਗੇਅਰ ਹਨਾ।
ਹਾਂਜੀ, ਆਹ ਬ੍ਰੇਕ ਆ ਗਏ ਜੀ।
ਅੱਛਾ
ਇਹ ਲੈਫਟ ਵਾਲੀਆਂ ਪਾਈਪਾਂ ਆ ਗਈਆਂ ਜੀ, ਪਿੱਛੇ ਨੂੰ ਜਾਂਦੀਆਂ ਇਹਦੀਆਂ।
ਅੱਛਾ, ਪਿੰਨਾਂ ਪੁੰਨਾਂ ਤੁਸੀਂ ਦੇਖੋ ਉਵੇਂ ਲਾਈਆਂ ਹੋਈਆਂ।
ਲੈਫਟ ਪੰਪ ਆ ਗਿਆ।
ਦਿਖਾਈ ਪੈਨ ਮਾੜੀ ਜੀ ਇਹਦੀ। ਆਹ ਦੇਖੋ ਪੈਨ ਬਣਾਈ ਇਹਦੀ। ਪੰਜਾਬ ਦੇ ਵਿੱਚ ਬਈ ਟੈਲੈਂਟ ਦੀ ਕੋਈ ਕਮੀ ਨਹੀਂ। ਆਹ ਬਾਈ ਨੇ ਮਿਨੀ 5405 ਤਿਆਰ ਕਰਤਾ ਜੌਂਡੀਅਰ। ਕੱਲੀ ਕੱਲੀ ਚੀਜ਼ ਇਹਦੀ ਵਰਕਿੰਗ ਆ, ਗੇਅਰ ਵਗੈਰਾ, ਇਹਦੀ PTO shaft ਵਗੈਰਾ ਹਨਾ, ਤੇ ਬਾਕੀ ਜਿਵੇਂ ਆ ਅਲਟਰਨੇਟਰ ਵਗੈਰਾ ਸਾਰਾ ਕੁਝ ਉਵੇਂ ਲਾਇਆ। ਤੁਸੀਂ ਆ ਪੈਪਾ ਪੂਪਾ ਦੇਖ ਸਕਦੇ ਹੋ। ਜਿਹੜੇ ਬਾਈ ਨੇ ਬਣਾਇਆ ਉਹਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। 4-5 ਮਹੀਨਿਆਂ ਦੀ ਮਿਹਨਤ ਆ ਇਹ ਬਾਈ ਦੀ। ਤੇ ਜਿਵੇਂ ਆ ਪਿੱਛੇ ਤੁਸੀਂ ਦੇਖ ਸਕਦੇ ਹੋ ਲਿੰਕਾਂ ਲੁੰਕਾਂ, ਲਿਫਟ ਵੀ ਇਹਦੀ ਕੰਮ ਕਰਦੀ ਆ, ਤੇ ਇੱਕ ਰੋਟਾਵੇਟਰ ਵੀ ਇਹਦੇ ਪਿੱਛੇ ਜਾਣੀ ਕਿ ਪਾ ਕੇ ਉਵੇਂ ਹੀ ਚੱਲਦਾ ਜਿਵੇਂ ਆਮ ਆਪਾਂ ਅਸਲੀ ਟਰੈਕਟਰ ਤੇ ਦੇਖਦੇ ਆ। ਤੇ ਬਸ ਤੁਸੀਂ ਕਹਿ ਸਕਦੇ ਹੋ ਵੀ ਇਹ ਇੱਕ ਅਸਲੀ ਟਰੈਕਟਰ ਹੀ ਆ, ਬਸ ਇਹਦਾ ਇਕੱਲਾ ਸਾਈਜ਼ ਹੀ ਛੋਟਾ। ਤੇ ਬਾਕੀ ਵੀਡੀਓ ਇਹ ਸਾਰੀ ਦੇਖਿਓ ਤੇ ਇਹਨੂੰ ਅੱਗੇ ਜਰੂਰ ਸ਼ੇਅਰ ਕਰ ਦਿਓ। ਤੇ ਆਜੋ ਹੁਣ ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ। ਲੈ ਵੀ ਮਿੱਤਰੋ, ਨਾਲ ਆ ਹੁਣ ਆਪਣੇ ਜੱਸਾ ਮਾਛੀਕਿਆਂ ਤੋਂ, ਮਾਛੀਕੇ ਪਿੰਡ ਚ ਆਪਾਂ ਤੁਹਾਨੂੰ ਇਹ ਵੀ ਦੱਸ ਦਈਏ ਆਪਾਂ। ਤੇ ਬਾਈ ਨੇ ਟਰੈਕਟਰ ਤਿਆਰ ਕੀਤਾ ਸਾਰਾ ਇਹ John Deere, mini John Deere ਇਹ ਬਾਈ ਨੇ ਤਿਆਰ ਕੀਤਾ। ਸੋ ਸਾਰੀ ਆਪਾਂ ਬਾਈ ਤੋਂ ਪੁੱਛਦੇ ਆਂ ਵੀ ਕਿਵੇਂ ਕਿਵੇਂ ਇਹ ਬਾਈ ਨੇ ਤਿਆਰ ਕੀਤਾ, ਕੀ ਕੀ ਇਹਦੇ ਵਿੱਚ ਫੀਚਰ ਪਾਏ ਆ। ਇਹ ਬਾਈ ਕਿਵੇਂ ਇਹ ਤਿਆਰ ਕੀਤਾ, ਕਿਵੇਂ ਦਿਮਾਗ 'ਚ ਆਇਆ ਇਹ?
ਮੈਨੂੰ ਸ਼ੌਂਕ ਹੀ ਸੀਗਾ ਟਰੈਕਟਰ ਤਿਆਰ ਕਰਨ ਦਾ।
ਪਹਿਲਾਂ ਤੋਂ ਹੀ?
ਹਾਂਜੀ, ਤਾਂ ਕਰਕੇ ਬਸ ਇਹ ਤਿਆਰ ਕੀਤਾ ਸੀਗਾ।
ਅੱਛਾ, ਠੀਕ ਆ। ਕਿੰਨੇ ਟਾਈਮ 'ਚ ਤਿਆਰ ਹੋ ਗਿਆ ਇਹ?
ਇਹਨੂੰ ਲੱਗ ਗਏ ਜੀ 4-5 ਮਹੀਨੇ ਤਿਆਰ ਕਰਦਿਆਂ ਨੂੰ।
ਠੀਕ ਆ, ਠੀਕ ਆ। ਤੇ ਕੰਮ ਬਰੀਕੀ ਵਾਲਾ ਲੱਗਦਾ ਪੂਰਾ ਹਨਾ?
ਹਾਂਜੀ, ਬਹੁਤ ਤਾਂਹੀਓ ਟਾਈਮ ਲੱਗ ਗਿਆ ਇੰਨਾ ਜੀ।
ਠੀਕ ਆ। ਤੇ ਜਿਵੇਂ ਆਹ ਇਹਦੇ ਲੀਵਰ ਲੂਵਰ ਲਾਏ ਹੋਏ ਆ, ਇਹ ਸਾਰੇ ਵਰਕਿੰਗ ਆ?
ਹਾਂਜੀ, ਇਹ ਸਭ ਸਾਰੇ ਵਰਕਿੰਗ 'ਚ ਆ। ਆਹ ਇਹਦਾ ਹੈਗਾ ਰੇਂਜ ਲੀਵਰ ਜੀ।
ਅੱਛਾ, ਠੀਕ ਆ।
2 ਸਪੀਡ 'ਚ। ਤੇ ਆਹ ਗੇਅਰ ਲੀਵਰ ਆ ਜੀ।
ਠੀਕ, ਕਿੰਨੇ ਗੇਅਰ ਆ ਇਹਦੇ?
ਇਹਦੇ ਆਹ 2 ਸਪੀਡ ਆ ਇੱਧਰੋਂ, ਤੇ ਇੱਧਰ ਫਾਰਵਰਡ ਤੇ ਰਿਵਰਸ ਆ ਜੀ।
ਠੀਕ ਆ। ਤੇ ਆਹ ਲੀਵਰ ਕਾਹਦਾ ਆਹ?
ਹਾਂਜੀ। ਇਹ ਲੀਵਰ PTO ਦਾ ਜੀ, PTO ਇਹਦੀ 2 ਸਪੀਡ 'ਚ ਆ।
ਅੱਛਾ, PTO ਵੀ ਵਰਕਿੰਗ ਆ।
ਹਾਂਜੀ।
ਠੀਕ ਆ।
ਤੇ ਆਹ ਆ ਗਿਆ ਹੈਂਡ ਕਲੱਚ ਆਪਣਾ ਜੀ।
ਇਹ 'ਚ ਹੈਂਡ ਕਲੱਚ?
ਹਾਂਜੀ।
ਠੀਕ ਆ। ਇਹ ਵੀ ਕੰਮ ਕਰਦਾ?
ਇਹ ਵੀ ਹਾਂਜੀ ਕੰਮ ਕਰਦਾ ਇਹ ਵੀ ਜੀ।
ਠੀਕ ਆ। ਸੋ ਮਿੱਤਰੋ ਤੁਸੀਂ ਦੇਖੋ ਜਿਵੇਂ ਅਸਲੀ ਟਰੈਕਟਰ ਦੇ ਸਾਰੀਆਂ ਚੀਜ਼ਾਂ ਕੰਮ ਕਰਦੀਆਂ, ਉਵੇਂ ਇਹ ਟਰੈਕਟਰ ਦੇ ਵੀ ਜਿਵੇਂ ਸਾਰੀਆਂ ਚੀਜ਼ਾਂ ਕੰਮ ਕਰਦੀਆਂ। ਸਾਈਜ਼ ਹੀ ਇਹਦਾ ਨਿੱਕਾ ਵਾ, ਪਰ ਕੱਲੀ ਕੱਲੀ ਚੀਜ਼ ਇਹਦੀ ਕੰਮ ਕਰਦੀ ਆ। ਜਿਵੇਂ ਆਹ ਲੈਫਟ ਵਾਲੇ ਲਾਏ ਹੋਏ ਆ, ਇਹ ਵੀ ਵਰਕਿੰਗ ਆ।
ਹਾਂਜੀ, ਇਹ ਵੀ ਵਰਕਿੰਗ ਆ ਜੀ।
ਕਮਾਲ ਆ ਯਾਰ। ਆਹ ਤੁਸੀਂ ਇਹਦਾ ਦੇਖ ਵੀ ਸਕਦੇ ਹੋ ਮਿੱਤਰੋ ਕੰਮ ਕਰਦੀ। ਤੇ ਆਹ ਇਹਦੀ ਰੇਸ ਹੋ ਗਈ ਹੈ ਨਾ।
ਹਾਂਜੀ, ਇਹ ਰੇਸ ਹੋ ਗਈ ਇਹਦੀ ਜੀ।
ਅੱਛਾ, ਇਹ ਵੀ ਵਰਕਿੰਗ ਆ?
ਇਹ ਵੀ ਵਰਕਿੰਗ 'ਚ ਆ ਜੀ।
ਜੋ ਚਲਾਉਂਦੇ ਆ ਤਾਂ ਜੇ ਦਿੰਨੇ ਆ ਰੇਸ ਆ ਜਾਂਦੀ ਹੈ।
ਵਰਕਿੰਗ 'ਚ ਆ, ਹਾਂਜੀ।
ਅੱਛਾ, ਆਹ ਦੇਖ ਸਕਦੇ ਹੋ ਮਿੱਤਰੋ ਵਰਕਿੰਗ ਚ ਆ, ਦੇਖੋ ਤਾਰ ਹਿਲਦੀ।
ਤੇ ਆਹ ਤੁਸੀਂ ਦੇਖੋ ਜਮਾ ਸ਼ੋ ਸ਼ੂ ਉਵੇਂ ਹੀ ਜਿਹੜੀ ਘੈਂਟ ਜਿਹੜੀ ਬਣਾਈ ਹੋਈ ਆ ਚੀਜ਼। ਤੇ ਬਾਕੀ ਜਿਵੇਂ ਇਹਦੇ ਟਾਇਰ ਟੂਰ ਆ, ਉਹ ਤਾਂ ਵੈਸੇ ਹੀ ਮੁੱਲ ਲੈ ਕੇ ਲਾਏ ਆ ਜਾਂ ਉਹ ਵੀ ਆਪ ਬਣਾਏ ਆ?
ਨਹੀਂ ਨਹੀਂ, ਟਾਇਰ ਆਪਣਾ ਸਾਰਾ ਕੁਝ ਆਪਦਾ ਤਿਆਰ ਕਰਿਆ ਵਾ ਜੀ।
ਅੱਛਾ, ਯਾਨੀ ਕੋਈ ਵੀ ਚੀਜ਼ ਬਾਹਰੋਂ ਨਹੀਂ ਲਈ।
ਹਾਂਜੀ, ਨਹੀਂ, ਆਪਾਂ ਸਾਰੀ ਆਪਦੀ ਚੀਜ਼ ਤਿਆਰ ਕਰੀ ਹੋਈ ਹੈ ਜੀ।
ਠੀਕ ਆ। ਸੋ ਆ ਮਿੱਤਰੋ, ਤੁਸੀਂ ਦੇਖ ਸਕਦੇ ਹੋ ਟਾਇਰ ਇਹਦੇ ਜਿਵੇਂ ਆਹ ਨਿੱਕੇ ਨਿੱਕੇ ਨਟ ਲਾਏ ਹੋਏ ਆ ਹਨਾ, ਤੇ ਆਹ ਟਾਇਰ ਜਿਵੇਂ ਬਣਾਇਆ ਇਹ ਵੀ ਬਾਈ ਨੇ ਖੁਦ ਬਣਾਇਆ। ਸੋ ਆਹ ਪਿੱਛੋਂ ਤੁਸੀਂ ਦੇਖ ਸਕਦੇ ਹੋ ਬਈ, ਤੁਹਾਨੂੰ ਚਲਾ ਕੇ ਵੀ ਆਪਾਂ ਦਿਖਾਉਂਦੇ ਆ। ਤੇ ਆਹ PTO ਹੋ ਗਈ ਜਿਵੇਂ।
ਲੈਫਟ ਇਹਦੀ ਡਰਾਫਟ ਕੰਟਰੋਲ ਆ ਜੀ।
ਅੱਛਾ, ਲੈਫਟ ਦੀ ਡਰਾਫਟ ਕੰਟਰੋਲ ਹੈ।
ਹਾਂਜੀ, ਇਹ ਟੈਂਕੀ ਹੋ ਗਈ ਇਹਦੀ ਜੀ।
ਆਹ ਟੈਂਕੀ ਹੋ ਗਈ ਹਨਾ।
ਆਹ ਇਹਦਾ ਉਹ ਸਲਿੱਪ ਗੇਅਰ ਆ ਗਿਆ ਜੀ।
ਅੱਛਾ, ਇੱਧਰ ਸਲਿੱਪ ਗੇਅਰ ਵੀ ਲੱਗਿਆ।
ਹਾਂਜੀ, ਸਲਿੱਪ ਗੇਅਰ ਆ ਇਹਦਾ ਜੀ।
ਠੀਕ ਆ। ਸੋ ਆ ਮਿੱਤਰੋ ਦੇਖੋ ਥੱਲੇ ਆਹ ਸਲਿੱਪ ਗੇਅਰ ਹਨਾ।
ਅਤੇ ਆਹ ਬ੍ਰੇਕ ਆ ਗਏ ਜੀ। ਹਾਂਜੀ, ਆਹ ਬ੍ਰੇਕ ਆ ਗਏ ਜੀ।
ਅੱਛਾ, ਮੈਂ ਕਹਿੰਦਾ ਪੂਰੀ ਯਾਰ ਰੀਝ ਲਾਈ ਹੋਈ ਆ ਬਾਈ ਨੇ। ਤੇ ਪਾਵਰ ਸਟੀਅਰਿੰਗ ਆ ਇਹ ਹਨਾ, ਪਾਵਰ ਸਟੀਅਰਿੰਗ ਵੀ ਨਾਲ ਹੀ ਕਰਤਾ।
ਹਾਂਜੀ, ਪਾਵਰ ਸਟੀਅਰਿੰਗ।
ਸੋ ਐਨ ਪੂਰੀ ਜਾਣੀ ਗੱਲਬਾਤ ਆ ਯਾਰ, ਮਿਹਨਤ ਦੱਸਦੀ ਆ ਵੀ ਲੱਗੀ ਹੋਈ ਆ ਚੀਜ਼, ਤੇ ਵਾਕਈ ਚੀਜ਼ ਇੱਕ ਮਿਸਾਲ ਬਣ ਗਈ ਆ ਇਹ। ਲੈ ਵੀ ਆਹ ਸੀਟ ਆ ਜਿਹੜੀ, ਇਹ ਵੀ ਸ਼ੌਕਰਾਂ ਵਾਲੀ ਲਾਈ ਹੋਈ ਆ। ਆ ਦੇਖੋ ਐਨ ਯਾਨੀ ਕਿ ਕੋਈ ਕਹਿ ਨਹੀਂ ਸਕਦਾ ਵੀ ਇਹ 'ਚ ਕੋਈ ਜਿਹੜੀ 5405 ਵੱਡੇ 'ਚ ਹੁੰਦੀ ਆ, ਉਹ ਇਹ 'ਚ ਹੈ ਨਹੀਂ ਚੀਜ਼ ਹਨਾ। ਤੇ ਆਹ ਉੱਤੇ ਐਂਪ ਉਵੇਂ ਰੱਖਿਆ ਹੋਇਆ, ਤੇ ਲਾਈਟਾਂ ਲੂਟਾਂ ਵੀ ਜਗਦੀਆਂ ਕੀਤੀਆਂ ਹੋਈਆਂ।
ਹਾਂਜੀ, ਲਾਈਟਾਂ ਜਗਦੀਆਂ ਇਹਦੀਆਂ ਜੀ।
ਆਹ ਮੂਹਰੇ ਫਰੰਟ ਤੋਂ ਦੇਖੋ ਬਈ, ਲਾਈਟਾਂ ਲੂਟਾਂ ਵੀ ਇਹਦੀਆਂ ਜਗਦੀਆਂ। ਤੇ ਇਹਦੀ ਸ਼ੋਅ ਚੱਕ ਕੇ ਦਿਖਾਈ ਮਾੜਾ ਜਿਹਾ ਅੰਦਰ ਕੀ ਇਹਦੇ ਸਿਸਟਮ ਆ। ਇਹ ਲੈ ਮਿੱਤਰੋ, ਸ਼ੋਅ ਖੁੱਲ ਗਈ ਆ। ਤੇ ਆਹ ਜਿਵੇਂ ਹੁਣ ਇੰਨੀਆਂ ਪਾਈਪਾਂ ਪੂਪਾਂ ਜਿਹੀਆਂ ਲੱਗੀਆਂ, ਇਹ ਸਾਰੀਆਂ ਵਰਕਿੰਗ ਆ?
ਹਾਂਜੀ, ਆਹ ਤਾਂ ਇਹਦੀਆਂ ਪਾਵਰ ਵਾਲੀਆਂ ਪਾਈਪਾਂ ਆ ਗਈਆਂ ਜੀ।
ਅੱਛਾ,
ਅਤੇ ਆਹ ਆਪਣੀ ਏਅਰ ਕਲੀਨਰ ਵਾਲੀ ਆ ਗਈ ਜੀ।
ਠੀਕ ਆ। ਆਹ ਜਿਵੇਂ ਆਹ ਰੇਡੀਏਟਰ ਜਿਹਾ ਹੋ ਗਿਆ, ਇਹ ਸਾਰਾ ਕੁਛ ਚੱਲਦਾ ਇਹ?
ਅਤੇ ਇਹ ਰੈਡੀਏਟਰ ਆ ਜੀ। ਹਾਂਜੀ, ਆਹ ਪੱਖਾ ਪੁੱਖਾ ਇਹਦਾ ਚੱਲਦਾ ਸਾਰਾ ਕੁਝ, ਇੰਜਣ ਘੁੰਮਦਾ ਗਾ, ਇੰਜਣ ਵਰਕਿੰਗ 'ਚ ਇਹਦਾ।
ਠੀਕ ਆ। ਤੇ ਆਹ ਪਾਈਪਾਂ ਜਿਹੀਆਂ ਜਿਵੇਂ ਆਹ।
ਇਹ ਲੈਫਟ ਵਾਲੀਆਂ ਪਾਈਪਾਂ ਆ ਗਈਆਂ ਜੀ, ਪਿੱਛੇ ਨੂੰ ਜਾਂਦੀਆਂ ਇਹਦੀਆਂ।
ਅੱਛਾ, ਠੀਕ ਆ।
ਲੈਫਟ ਪੰਪ ਆ ਗਿਆ। ਅਤੇ
ਆਹ ਅਲਟਰਨੇਟਰ ਹੋ ਗਿਆ। ਤੇ ਬਾਕੀ ਜਿਵੇਂ ਆਹ ਯਾਰ ਨਟ ਨੁਟ ਜਿਹੇ ਇਹਦੇ ਲੱਗੇ ਹੋਏ ਆ ਆਹ ਨਿੱਕੇ ਨਿੱਕੇ, ਇਹ ਖੁੱਲਦੇ ਆ ਇਹ?
ਹਾਂਜੀ ਬਈ, ਇਹਦੇ ਸਾਰੇ ਜੋੜ ਅਸਲੀ ਟਰੈਕਟਰਾਂ ਵਾਂਗੂ ਖੁੱਲ੍ਹਦੇ, ਇੱਥੋਂ ਵੀ ਖੁੱਲ੍ਹਦਾ, ਇੱਥੋਂ ਵੀ ਖੁੱਲ੍ਹਦਾ ਅਤੇ ਇੱਥੋਂ ਵੀ ਖੁੱਲ੍ਹਦਾ ਹੈਗਾ। ਕੋਈ ਵੀ ਸਮਾਨ ਇਹਦਾ ਸਾਰਾ ਲਹਿ ਜਾਂਦਾ।
ਅੱਛਾ, ਠੀਕ ਆ। ਤੇ ਜਿਵੇਂ ਇੱਧਰ ਆਹ ਪੰਪ ਪੰਪ ਲੱਗਿਆ ਹੋਇਆ ਇਹਦੇ, ਤੇ ਇਹ ਵੀ ਜਿਵੇਂ ਅਸਲੀ ਟਰੈਕਟਰ ਤੇ ਲੱਗਿਆ ਹੁੰਦਾ ਉਵੇਂ ਹੀ ਆ?
ਹਾਂਜੀ ਹਾਂਜੀ ਹਾਂਜੀ, ਇਹ ਪੰਪ ਪੁੰਪ ਸਾਰਾ ਕੁਛ ਉਵੇਂ ਹੀ ਲਾਇਆ ਇਹਦੇ ਜੀ ਜਮਾਂ।
ਠੀਕ ਆ। ਤੁਸੀਂ ਦੇਖੋ ਮਿੱਤਰੋ, ਜਿਵੇਂ ਅਸਲੀ ਟਰੈਕਟਰ ਦੇ ਪੰਪ ਹੁੰਦਾ ਨਾ, ਉਵੇਂ ਹੀ ਇਹਦੇ ਲੱਗਿਆ ਹੋਇਆ। ਆਹ ਥੱਲੇ ਫਿਲਟਰ ਫੁਲਟਰ ਵਗੈਰਾ ਸਾਰਾ ਕੁਝ ਮੈਂ ਕਹਿੰਦਾ ਬਾਈ ਨੇ ਕਾਪੀ ਬਣਾਈ ਆ ਜਮਾ। ਤੇ ਬਸ ਜਿਵੇਂ ਤੁਹਾਨੂੰ ਦੱਸਿਆ ਵੀ ਸਾਈਜ਼ ਦਾ ਹੀ ਫਰਕ ਆ, ਸਾਈਜ਼ ਦੇ ਵਿੱਚ ਨਿੱਕਾ ਰਹਿ ਗਿਆ, ਨਹੀਂ ਮੈਂ ਕਹਿੰਦਾ ਵੱਡੇ ਤੋਂ ਵੀ ਘੱਟ ਨਹੀਂ ਹੈਗਾ ਇਹ। ਸੋ ਆਹ ਥੱਲੇ ਜਿਵੇਂ ਪਾਵਰ ਸਟੀਅਰਿੰਗ ਹੋ ਗਿਆ, ਉਹ ਵੀ ਤੁਸੀਂ ਦੇਖ ਸਕਦੇ ਹੋ ਹਨਾ। ਤੇ ਆਹ ਦਿਖਾਈ ਮਾੜਾ ਥੱਲੇ ਆ ਪਾਈਪਾਂ ਜਿਹੀਆਂ ਕਾਹਦੀਆਂ ਜਾਂਦੀਆਂ?
ਇਹ ਪਾਵਰ ਸਟੀਅਰਿੰਗ ਵਾਲੀਆਂ ਪਾਈਪਾਂ ਜੀ ਇਹਦੀਆਂ।
ਅੱਛਾ, ਆਹ ਪਾਵਰ ਸਟੀਅਰਿੰਗ ਵਾਲੀਆਂ ਹੋ ਗਈਆਂ ਹਨਾ।
ਹਾਂਜੀ, ਇਹ ਲੈਫਟ ਵਾਲੀ ਹੋ ਗਈ ਜੀ, ਤੇਲ ਲੈਂਦਾ ਇੱਥੋਂ ਟਰੈਕਟਰ।
ਤੇ ਆਹ ਵੱਡੀ ਸਾਰੀ ਪਾਈਪ। ਠੀਕ ਆ। ਤੇ ਆਹ ਜਿਵੇਂ ਥੱਲੇ ਨਟ ਨੁਟ ਲੱਗੇ ਹੋਏ ਆ, ਇਹ ਵੀ ਜਿਵੇਂ ਅਸਲੀ ਟਰੈਕਟਰ ਵਾਂਗੂ ਉਵੇਂ ਹੀ ਲੱਗੇ ਹੋਏ ਆ ਹਨਾ, ਇਹ ਖੁੱਲ੍ਹਦੇ ਆ?
ਹਾਂਜੀ ਹਾਂਜੀ, ਇਹਦੇ ਵਿੱਚ ਗੇਅਰ ਲਾਇਆ ਵਾ ਆਪਣਾ ਜੀ ਆਪ ਬਣਾ ਕੇ ਇਹਦੇ 'ਚ।
ਅੱਛਾ, ਠੀਕ ਆ।
ਹਾਂਜੀ,
ਸੋ ਹੁਣ ਤੁਹਾਨੂੰ ਆਪਾਂ ਚਲਾ ਕੇ ਵੀ ਦਿਖਾ ਦਿੰਦੇ ਆ, ਇਹਦੀ ਸਪੀਡ ਵੀ ਚੈੱਕ ਕਰਾਉਂਦੇ ਆ, ਤੇ ਰੋਟਾਵੇਟਰ ਵੀ ਪਾ ਕੇ ਇਹਦੇ ਪਿੱਛੇ ਦਿਖਾਉਂਦੇ ਆ ਵੀ ਕਿਵੇਂ ਲੱਗਦਾ। ਲੈ ਵੀ ਕੱਚੀ ਪਹੀ ਤੇ ਲੈ ਆ ਟਰੈਕਟਰ ਨੂੰ ਹੁਣ, ਤੇ ਤੁਹਾਨੂੰ ਟੈਸਟ ਕਰਕੇ ਦਿਖਾਉਂਦੇ ਆ ਵੀ ਕਰਦੇ ਆ ਚੈੱਕ ਇਹਦੀ ਕਿੰਨੀ ਕੁ ਸਪੀਡ ਆ, ਕਿਵੇਂ ਕਿਵੇਂ ਇਹ ਕੰਮ ਕਰਦਾ। ਲੈ ਘਰ ਕਰਾਂ ਦੀ ਸਟਾਰਟ ਬਈ। ਲੈ ਵੀ ਇੰਜਨ ਸਟਾਰਟ ਹੋ ਗਿਆ ਇਹਦਾ, ਪਾਈ ਗੇਅਰ। ਲੈ ਵੀ ਲੋ ਸਪੀਡ ਆ ਇਹ।
ਇਹ ਆ ਲੋ ਸਪੀਡ, ਲੋ ਦੀ। ਹਾਂ,
ਠੀਕ ਆ। ਤੇ ਲੈ ਵੀ ਆ ਤੁਸੀਂ ਦੇਖ ਸਕਦੇ ਹੋ ਵੀ ਤੋਰਾ ਟਰੈਕਟਰ ਦਾ ਕਿੰਨਾ ਇਹ ਲੋ ਸਪੀਡ ਆ ਇਹਦੀ। ਹਾਈ ਕਰੀ ਹੁਣ।
ਲੈ ਵੀ ਇਹ ਹੈਗੀ ਆ ਹਾਈ ਸਪੀਡ। ਲੈ ਵੀ ਬੈਕ ਗੇਅਰ ਪਾਤਾ ਹੁਣ। ਸਪੀਡ ਤਾਂ ਵਧੀਆ ਯਾਰ, ਦੇਖੀ ਪਿੱਛੇ ਨਾ ਡਿੱਗ ਪਏ। ਲੈ ਵੀ ਰੋਟਾਵੇਟਰ ਪਾਉਣ ਲੱਗੇ ਆ, ਅਸਲੀ ਟਰੈਕਟਰ ਵਾਂਗੂ ਹਨਾ, ਇਹ ਵੀ ਦੋ ਬੰਦਿਆਂ ਤੋਂ ਬਿਨਾਂ ਪੈਂਦਾ ਨਹੀਂ। ਬਾਅਦ ਆ ਕਰਾਂ ਦੀ ਪਿੰਨਾਂ ਪੁੰਨਾਂ ਤੁਸੀਂ ਦੇਖੋ ਉਵੇਂ ਲਾਈਆਂ ਹੋਈਆਂ। ਦਿਖਾਈ ਪੈਨ ਮਾੜੀ ਜੀ ਇਹਦੀ। ਆਹ ਦੇਖੋ ਪੈਨ ਬਣਾਈ ਇਹਦੀ। ਮੈਂ ਕਹਿੰਦਾ ਤੁਸੀਂ ਕਿਸੇ ਗੱਲੋਂ ਕਹਿ ਨਹੀਂ ਸਕਦੇ ਯਾਰ ਵੀ ਆਹ ਅਸਲੀ ਟਰੈਕਟਰ ਵਾਂਗੂ ਚੀਜ਼ ਹੈ ਨਹੀਂ। ਆਹ ਡਰਾਈਵਰ ਵੀ ਦਿਖਾ ਦੇ ਮਾੜੀ ਜੀ, ਇਹ ਵੀ ਲੋਹੇ ਦੀ ਕੋਈ ਆ, ਹੈਵੀ ਆ ਉਹ ਪੂਰੀ, ਹਾਂ, ਪਾਓ ਕਰਾਂ ਦੀ ਰੋਟਾਵੇਟਰ।
ਪੂਰੀ ਹੈਵੀ ਡਰਾਈਵਰ ਹੈ।
ਆਹ ਦੇਖੋ ਰੋਟਾਵੇਟਰ।
ਡੰਡਾ ਵੀ ਉਵੇਂ ਟੰਗਿਆ ਜਾਂਦਾ ਬਾਈ ਜਿਵੇਂ ਅਸਲੀ ਟਰੈਕਟਰ ਦਾ ਵੱਡੇ ਦਾ ਟੰਗਿਆ ਦਾ। ਭਾ ਪੈਨ ਇਹਦੀ ਯਾਰ।
ਮਾਰ ਸੈਲਫ ਕਰਾਂ ਦੀ।
ਠੀਕ ਹੈ ਜੀ।
ਲੈ ਵੀ ਦੇਖੋ ਕ੍ਰਾਸ ਘੁੰਮਦਾ ਤੇ ਰੋਟਾਵੇਟਰ ਪਾਇਆ ਪਿੱਛੇ, ਦੇਖੋ ਬਣਾਉਂਦਾ ਮਲਾਈ। ਆਹ ਪਿੱਛੇ ਡਰਾਈਵਰ ਡੰਗਰ ਨੂੰ ਵੀ ਬਣਾਇਆ ਹੋਇਆ। ਮੈਂ ਕਹਿੰਦਾ ਯਾਰ ਐਂਡ ਗੱਲਬਾਤ ਆ। ਸੋ ਮਿੱਤਰੋ, ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸ ਦਿਓ ਤੇ ਆਪਣਾ ਪੇਜ COUNTRYSIDE YOUTUBER ਜਰੂਰ ਫੋਲੋ ਕਰ ਲਿਓ।